ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਆ। ਜਿਵੇਂ ਤੁਸੀਂ ਅੱਗੇ ਵੀ ਵੀਡੀਓ ਵੇਖਦੇ ਰਹਿੰਦੇ ਜੇ ਕਿ ਵੀ ਆਪਾਂ ਜਾਣਕਾਰੀ ਵਾਲੀਆਂ ਕੋਈ ਨਾ ਕੋਈ ਵੀਡੀਓ ਪਾਉਂਦੇ ਰਹਿੰਦੇ ਤੁਹਾਡੇ ਨਾਲ ਸ਼ੇਅਰ, ਤੁਸੀਂ ਜ਼ਰੂਰ ਕਰਿਓ ਜੇ ਵੀਡੀਓ ਨੂੰ। ਅੱਜ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ ਕਿ ਜਿਵੇਂ ਆਪਾਂ ਨਟ ਕਾਵਲੇ ਆਮ ਹੀ ਆਪਣੇ ਘਰਾਂ ਦੇ ਵਿੱਚ ਲੋਕ ਵਰਤਦੇ ਆ, ਤੇ ਆਪਾਂ ਵੇਖਦੇ ਰਹਿੰਦੇ ਆ ਕਿ ਉਹਨਾਂ ਦੀਆਂ ਚੂੜੀਆਂ ਕਈਆਂ ਦੀਆਂ ਨਹੀਂ ਮਿਲਦੀਆਂ ਨਹੀਂ ਗੀਆਂ ਆਪਸ 'ਚ। ਜਿਵੇਂ ਤੁਸੀਂ ਆਹ ਵੇਖੋ, ਆਹ ਹੈਗਾ ਵਾ ਚੌਵੀ ਨੰਬਰ ਦਾ ਕਾਵਲਾ, ਠੀਕ ਹੈ ਜੀ। ਇਹ ਚੌਵੀ ਨੰਬਰ ਦਾ ਕਾਵਲਾ, ਇਹਦੀ ਚੂੜੀ ਹੈਗੀ ਆ ਤੇਰਾਂ, ਠੀਕ ਹੈ ਜੀ। ਆਹ ਹੈਗਾ ਵਾ ਪੰਜ ਸੂਤਰ ਦਾ ਕਾਵਲਾ, ਇਹਦੀ ਚੂੜੀ ਹੈਗੀ ਗਿਆਰਾਂ। ਹੁਣ ਐਵੇਂ ਕਿਵੇਂ ਪਤਾ ਲੱਗੇ ਕਿ ਵੀ ਇਹ ਗਿਆਰਾਂ ਚੂੜੀ ਆ, ਇਹਦਾ ਕਿਵੇਂ ਪਤਾ ਲੱਗੇ ਕਿ ਵੀ ਇਹ ਤੇਰਾਂ ਚੂੜੀ ਆ? ਇਹ ਤਾਂ ਉਹੀ ਦੱਸ ਸਕਦਾ ਵਾ ਵੀ ਜਿਨ ਜਾਂ ਤਾਂ ਜਿਹਨੂੰ ਪਤਾ ਵਾ ਇਸ ਚੀਜ਼ ਬਾਰੇ। ਇਸ ਕਰਕੇ ਮਾਨਾ ਵੀ ਚਲੋ ਤੁਸੀਂ ਘਰਾਂ ਦੇ ਵਿੱਚ ਜਦੋਂ ਚੀਜ਼ ਵਰਤਦੇ ਜੇ ਤੁਸੀਂ ਗਲਤ ਢਿੰਬਰੀਆਂ, ਕਈ ਵਾਰੀ ਕੀ ਹੁੰਦਾ ਵਾ, ਕੋਈ ਇਹੋ ਜਿਹੇ ਨਟ ਹੁੰਦੇ ਆ ਦੇਸੀ ਨਟਾਂ ਦੇ ਉੱਤੇ, ਕਈ ਵਾਰੀ ਆਪਾਂ ਓਰੀਜਨਲ ਢਿੰਬਰੀਆਂ ਚੜ੍ਹਾ ਚੜ੍ਹਾ ਕੇ ਤੇ ਉਹਨਾਂ ਦੀਆਂ ਚੂੜੀਆਂ ਖਰਾਬ ਕਰ ਦਿੰਦੇ ਆ। ਤੇ ਇੱਦਾਂ ਨਾ ਕਰਿਆ ਕਰੋ, ਪਹਿਲਾਂ ਇਸ ਚੀਜ਼ ਬਾਰੇ ਜ਼ਰੂਰ ਸੋਚ ਲਿਆ ਕਰੋ ਕਿ ਵੀ ਆਪਾਂ ਸਹੀ ਕੰਮ ਕਰਨ ਡਏ ਆ, ਓਰੀਜਨਲ ਚੂੜੀ ਦਾ ਨਟ ਵਾ ਕਿ ਦੇਸੀ ਚੂੜੀ ਦਾ ਵਾ, ਇਹਦੇ ਬਾਰੇ ਜ਼ਰੂਰ ਸੋਚਿਆ ਕਰੋ ਇੱਕ ਵਾਰੀ। ਤੇ ਇਹ ਕਿਵੇਂ ਚੈੱਕ ਕਰਨਾ ਉਹ ਵੀ ਤੁਹਾਨੂੰ ਦੱਸਦੇ ਆ ਵੀ ਮੰਨ ਲਓ ਕਿ ਸਾਨੂੰ ਕਿਵੇਂ ਪਤਾ ਲੱਗੇ ਕਿ ਹੁਣ ਇਹ ਇਹਦੀ ਚੂੜੀ ਇਹਨੂੰ ਮੈਚ ਕਰੂਗੀ ਕਿ ਨਹੀਂ ਕਰੂਗੀ। ਠੀਕ ਹੈ ਜੀ, ਆ ਜਾਓ ਹੁਣ ਤੁਹਾਨੂੰ ਦੱਸਦੇ ਹਾਂ ਇਹਦੇ ਬਾਰੇ। ਜਿਹੜਾ ਕੋਈ ਵੀ ਨਟ ਵਾ ਉਹਦੀ ਹਮੇਸ਼ਾ ਚੂੜੀ ਜਿਹੜੀ ਆ ਉਹ ਇੰਚੀਆਂ ਦੇ ਵਿੱਚ ਹੁੰਦੀ ਆ, ਠੀਕ ਹੈ ਜੀ। ਇੰਚੀਆਂ ਦੇ ਵਿੱਚ ਜਿਵੇਂ ਆਹ ਨਟ ਵਾ, ਇਹ ਆ ਜੀ ਪੰਜ ਸੂਤਰ ਦਾ, ਇਹਦੀ ਮੋਟਾਈ ਇੱਕੋ ਜਿਹੀ ਆ ਦੋਵਾਂ ਦੀ। ਇਹਦੀ ਢਿੰਬਰੀ ਇਹਨੂੰ ਲਾਵਾਂਗੇ ਨਾ ਥੋੜ੍ਹੀ ਜਿਹੀ ਲੱਗੂਗੀ, ਆਹ ਵੇਖੋ, ਠੀਕ ਹੈ ਜੀ। ਆਹ ਲੱਗ ਗਈ, ਇਸ ਤੋਂ ਅਗਾਂਹ ਨਹੀਂ ਲੱਗਣ ਡਈ, ਠੀਕ ਹੈ ਜੀ, ਬਸ ਇੰਨੀ ਲੱਗਣੀ ਹੈ। ਇਸ ਤੋਂ ਅਗਾਂਹ ਆਪਾਂ ਧੱਕੇ ਨਾਲ ਚੜਾਵਾਂਗੇ, ਆਪਾਂ ਆਖਣਾ ਨਹੀਂ ਇਹ ਸਿੱਧੀ ਆ ਚੂੜੀ ਚੜੂਗੀ, ਕੋਈ ਚੱਕਰ ਨਹੀਂ ਆ, ਇਹਦੀਆਂ ਚੂੜੀਆਂ ਖਰਾਬ ਆ, ਪਰ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਅਸਲ 'ਚ ਕੀ ਆ ਕਿ ਵੀ ਇਹਦੀ ਚੂੜੀ ਦਾ ਫਰਕ ਵਾ, ਇੱਕ ਮੋਟਾਈ ਇੱਕੋ ਜਿਹੀ ਆ, ਮੋਟਾਈ ਬਿਲਕੁਲ ਇੱਕੋ ਜਿਹੀ ਆ, ਪਾਨੇ ਥੋੜ੍ਹੇ ਜਿਹੇ ਅਲੱਗ ਪੈਣਗੇ ਇਹਨੂੰ। ਇਹ ਪੰਜ ਸੂਤਰ ਦਾ ਵਾ, ਇਹ ਚੌਵੀ ਨੰਬਰ ਦਾ ਵਾ, ਇਹਨੂੰ ਪਾਨਾ ਅਲੱਗ ਪਊਗਾ, ਇਹਨੂੰ ਪਾਨਾ ਵੀ ਅਲੱਗ ਪਊਗਾ। ਤੇ ਆਪਾਂ ਸੋਚਦੇ ਹਾਂ ਵੀ ਸ਼ਾਇਦ ਇਹਨੂੰ ਪਾਨਾ ਉਹੀ ਪੈਣਾ, ਇਹਨੂੰ ਉਹੀ ਪੈਣਾ, ਥੋੜ੍ਹਾ ਜਿਹਾ ਲੱਗਦਾ ਇਹਨੂੰ ਜਿਹੜਾ ਵਾ ਢਿੱਲਾ ਲੱਗੂਗਾ ਪਾਨਾ ਇੱਕ ਨੂੰ। ਤੇ ਹੁਣ ਕੀ ਆ ਕਿ ਆਪਾਂ ਚੈੱਕ ਕਿਵੇਂ ਕਰਨਾ, ਦੇਖੋ ਜਿਹੜੀ ਤੇ ਆਪਾਂ ਇਹਦੀ ਚੂੜੀ ਚੈੱਕ ਕਰਨੀ, ਅੱਗੇ ਵੀ ਤੁਹਾਨੂੰ ਦੱਸਿਆ ਕਿ ਇੰਚੀਆਂ ਦੇ ਵਿੱਚ ਜਿਹੜੀ ਹੁੰਦੀ ਹੈ ਚੂੜੀ ਹੁੰਦੀ ਆ, ਇਹ ਇਹਦੀ ਇੱਕ ਇੰਚੀ ਦੇ ਵਿੱਚ ਆਪਾਂ ਚੈੱਕ ਕਰਨੀ ਹੁੰਦੀ ਆ ਕਿੰਨੀ ਚੂੜੀ ਆਉਣ ਡਈ ਆ, ਠੀਕ ਹੈ ਜੀ। ਇਹਨੂੰ ਇੱਥੋਂ ਰੱਖ ਕੇ ਤੇ ਆਪਾਂ ਐਵੇਂ ਮਿਣ ਸਕਦੇ ਹਾਂ, ਠੀਕ ਹੈ ਜੀ, ਇੱਕ ਇੰਚੀ ਦੇ ਵਿੱਚ ਕਿੰਨੀਆਂ ਚੂੜੀਆਂ ਆਉਣ ਡਈਆਂ। ਇਹਦੇ ਆਉਂਦੀਆਂ ਵਾ ਜੀ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ, ਠੀਕ ਹੈ ਜੀ। ਇਹ ਤੇਰਾਂ ਚੂੜੀ ਦਾ ਨਟ ਵਾ, ਇਹ ਤੇਰਾਂ ਚੂੜੀ ਦਾ ਨਟ ਵਾ। ਤੇ ਜਿਹੜੀ ਆ ਵਾ ਇਹ ਹੈਗਾ ਜੀ ਗਿਆਰਾਂ ਚੂੜੀ ਦਾ, ਠੀਕ ਹੈ ਜੀ, ਇਹ ਹੈਗਾ ਗਿਆਰਾਂ ਚੂੜੀ ਦਾ ਨਟ। ਇਹਦੇ ਇੱਕ ਇੰਚ ਦੇ ਵਿੱਚ ਗਿਆਰਾਂ ਚੂੜੀਆਂ ਆਉਣਗੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ। ਠੀਕ ਹੈ ਜੀ। ਹੁਣ ਇਹ ਢਿੰਬਰੀ ਜਿਹੜੀ ਆ ਨਾ, ਇਹ ਚੌਵੀ ਨੰਬਰ ਦੀ ਆ, ਇਹ ਇਹਦੇ ਤੇ ਨਹੀਂ ਲੱਗੂਗੀ, ਐ ਨਟ ਤੇ, ਐ ਨਟ ਤੇ ਚੜਾਵਾਂਗੇ ਨਹੀਂ ਲੱਗੂਗੀ। ਹੁਣ ਆਪਾਂ ਇਸ ਤਰ੍ਹਾਂ ਹੀ ਢਿੰਬਰੀ ਦੀ ਚੂੜੀ ਜਿਹੜੀ ਆ, ਹੁਣ ਢਿੰਬਰੀ ਦੇ ਵਿੱਚ ਫੀਤਾ ਨਹੀਂ ਪੈਂਦਾ। ਹੁਣ ਢਿੰਬਰੀ ਦੇ ਵਿੱਚ ਜੇ ਫੀਤਾ ਨਹੀਂ ਪੈਂਦਾ, ਹੁਣ ਆਪਾਂ ਇਹਨੂੰ ਚੈੱਕ ਕਿਵੇਂ ਕਰ ਸਕਦੇ ਹਾਂ? ਸਭ ਤੋਂ ਵੱਡੀ ਤੇ ਪ੍ਰੋਬਲਮ, ਚਲੋ ਘਰਾਂ 'ਚ ਤੇ ਚੀਜ਼ਾਂ ਨਹੀਂ ਹੁੰਦੀਆਂ, ਪਰ ਕੋਈ ਵੀ ਖਰਾਦ ਮਸ਼ੀਨ ਵਾਲਾ ਮਿਸਤਰੀ ਜਿਹੜਾ ਵਾ ਉਹ ਕਿਵੇਂ ਚੈੱਕ ਕਰਦਾ ਇਹਨੂੰ? ਹੁਣ ਮੰਨ ਲਓ ਤੁਸੀਂ ਮੇਰੇ ਕੋਲੇ ਆਹ ਚੀਜ਼ ਲੈ ਕੇ ਆ ਜਾਂਦੇ ਜੀ, ਤਾਂ ਮੈਂ ਇਹਦੀ ਤੁਹਾਨੂੰ ਇੱਕ ਕਾਵਲਾ ਬਣਾ ਕੇ ਦੇਣਾ, ਕਿਵੇਂ ਬਣਾ ਕੇ ਦਊਂਗਾ? ਜੇ ਮੈਨੂੰ ਇਹਦੇ ਅੰਦਰ ਚੂੜੀ ਮੈਨੂੰ ਕੁਛ ਹੋਊਗਾ ਤੇ ਮੈਂ ਬਣਾ ਕੇ ਦਊਂਗਾ ਨਾ। ਜਿੰਨਾ ਚਿਰ ਇਹਦੀ ਅੰਦਰ ਦੀ ਚੂੜੀ ਨਹੀਂ ਮਿਣ ਸਕਦਾ, ਓਨਾ ਚਿਰ ਮੈਂ ਕਿਵੇਂ, ਹੁਣ ਮੈਨੂੰ ਤੇ ਹੁਣ ਫੀਤਾ ਹੀ ਨਹੀਂ ਪੈਣ ਡਿਆ ਤੇ ਮੈਂ ਇਹਨੂੰ ਮਿਣਾ ਕਿਵੇਂ? ਠੀਕ ਹੈ ਜੀ। ਹੁਣ ਇਹਨੂੰ ਆਪਾਂ ਕਿਵੇਂ ਮਿਣਨਾ? ਹੁਣ ਇਹਦੇ ਵਾਸਤੇ ਇੱਕ ਹੁੰਦੀ ਹੈ ਜੀ ਆਹ ਵਾਲੀ ਗੇਜ, ਠੀਕ ਹੈ ਜੀ, ਜਿਹੜੀ ਆਮ ਤੌਰ ਤੇ ਸਿਰਫ ਖਰਾਦੀਏ ਹੀ ਜਿਹੜੇ ਆ ਨਾ ਉਹੀ ਵਰਤਦੇ ਆ। ਬਹੁਤ ਘੱਟ ਖਰਾਦੀਏ ਵੀ ਜਿਹੜੇ ਆ ਨਾ ਉਹ ਇਹਨਾਂ ਚੀਜ਼ਾਂ ਨੂੰ ਵਰਤਦੇ ਆ। ਮੇਰੇ ਕੋਲੇ ਵੀ ਹੈਗੀ ਸੀਗੀ, ਮਤਲਬ ਹੈਗੀ ਸੀ ਇਹ, ਤੇ ਕਦੇ ਵਰਤੀ ਨਹੀਂ। ਅੱਜ ਪਈ ਪਈ ਚੀਜ਼ ਦਿਸ ਪਈ ਤੇ ਸੋਚਿਆ ਕਿ ਵੀ ਇਹਦੇ ਬਾਰੇ ਆਪਾਂ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਦੇ ਹਾਂ ਤੇ ਨਾਲੇ ਤੁਹਾਨੂੰ ਇੱਕ ਨਵੀਂ ਜਾਣਕਾਰੀ ਦਿੰਦੇ ਹਾਂ ਵੀ ਇਹ ਜਿਹੜੀ ਚੀਜ਼ ਵਾ ਇਹ ਕਿਵੇਂ ਅੰਦਰ ਦੀ ਚੂੜੀ ਕਿਵੇਂ ਚੈੱਕ ਹੁੰਦੀ ਆ। ਇਹਦੇ ਬਾਰੇ ਜਾਣਕਾਰੀ ਦੇਣ ਵਾਸਤੇ ਤੁਹਾਡੇ ਨਾਲ ਅੱਜ ਸਾਂਝੇ ਹੋਏ ਆ, ਤੁਹਾਡੇ ਨਾਲ ਲਾਈਵ ਹੋਏ ਆ। ਤੇ ਇਹ ਜਿਹੜੀ ਚੀਜ਼ ਵਾ ਇਹਦੇ ਨਾਲ ਹੁਣ ਕਿਵੇਂ ਚੈੱਕ ਕਰਨੀ, ਵੇਖੋ ਇਹਦੇ 'ਚ ਤੇ ਹੁਣ ਦੰਦੇ ਜੇ ਬਣੇ ਆ, ਹੁਣ ਕੀ ਇਹ ਆਪਾਂ ਕਿਵੇਂ ਚੈੱਕ ਕਰ ਸਕਦੇ ਆ। ਹੁਣ ਕੀ ਕਰਨਾ ਆਪਾਂ, ਇਹਦੇ ਵਿੱਚੋਂ ਆਪਾਂ ਕੋਈ ਵੀ ਗੇਜ ਲੈ ਲੈਣੀ ਹੈ, ਠੀਕ ਹੈ ਜੀ, ਆਹ ਵਾਲੀ ਇੱਕ ਦੰਦੇ ਵਾਲੀ ਕੱਢ ਲੈਣੀ ਹੈ ਇਹਨਾਂ ਦੇ ਵਿੱਚੋਂ, ਇਹਨੂੰ ਵਿੱਚ ਰੱਖ ਕੇ ਵੇਖਣਾ ਇਹਦੇ, ਠੀਕ ਹੈ ਜੀ, ਨਹੀਂ ਫਿੱਟ ਬੈਠੀ, ਇਹਦੀ ਚੂੜੀ ਵਿੱਚ ਬਹਿਣੀ ਚਾਹੀਦੀ ਹੈ, ਠੀਕ ਹੈ ਜੀ, ਇਹਦੇ ਵਿੱਚ ਲੈ ਫੋਨ ਲੱਗ ਲੈ, ਇਹਦੇ ਵਿੱਚ ਫਿੱਟ ਬਹਿਣੀ ਚਾਹੀਦੀ ਹੈ, ਠੀਕ ਹੈ ਜੀ, ਨਹੀਂ ਫਿੱਟ ਬੈਠੀ ਆਪਾਂ ਹੋਰ ਕੋਈ ਲਾ ਕੇ ਵੇਖਾਂਗੇ। ਠੀਕ ਹੈ ਜੀ, ਨਹੀਂ ਇਹ ਵੀ ਨਹੀਂ ਫਿੱਟ ਬੈਠੀ। ਇਹ ਉਸ ਤੋਂ ਬਾਅਦ ਆ ਗਈ ਆ, ਇਹ ਵੀ ਨਹੀਂ ਫਿੱਟ, ਇਹ ਵੀ ਮੋਟੀ ਹੈ ਚੂੜੀ, ਹੈ ਨਾ। ਉਸ ਤੋਂ ਬਾਅਦ ਆ ਗਈ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵਾਰੀ-ਵਾਰੀ ਚੈੱਕ ਕਰ ਸਕਦੇ ਹਾਂ। ਆ ਗਈ ਫਿੱਟ ਬਹਿ ਗਈ, ਠੀਕ ਹੈ ਜੀ, ਇਹ ਕਾਵਲੇ 'ਚ ਵੀ ਫਿੱਟ ਪਊਗੀ, ਇਹਦੇ ਢਿੰਬਰੀ ਦੇ ਵਿੱਚ ਵੀ ਫਿੱਟ ਪਊਗੀ, ਆ ਵੇਖੋ, ਠੀਕ ਹੈ ਜੀ, ਢਿੰਬਰੀ 'ਚ ਵੀ ਫਿੱਟ ਬਹਿ ਗਈ ਹੈ। ਵੈਸੇ ਤਾਂ ਹੁਣ ਇਹ ਗੇਜ ਹੋ ਗਈ ਆ ਪੁਰਾਣੀ, ਨਹੀਂ ਤੇ ਇਹਦੇ ਉੱਤੇ ਨੰਬਰ ਦਿੱਤੇ ਹੁੰਦੇ ਆ ਸਾਰੇ, ਠੀਕ ਹੈ ਜੀ, ਇਹਦੇ ਤੇ ਲਿਖਿਆ ਹੁੰਦਾ ਵਾ। ਇਹ ਬਹੁਤ ਜ਼ਿਆਦਾ ਪੁਰਾਣੀ ਹੋ ਗਈ ਆ ਕਿਉਂਕਿ ਮੇਰੀ ਸੰਭਾਲ ਤੋਂ ਜਿਹੜੀ ਖਰਾਦ ਮਸ਼ੀਨ ਆ ਨਾ, ਤੁਸੀਂ ਵੇਖ ਰਹੇ ਜੇ, ਇਹ ਵਾਲੀ ਖਰਾਦ ਮਸ਼ੀਨ ਬਹੁਤ ਜ਼ਿਆਦਾ ਪੁਰਾਣੀ ਹੋ ਗਈ ਆ, ਮੇਰੀ ਸੰਭਾਲ ਤੋਂ ਪਹਿਲਾਂ ਦੀ ਆ, ਤੇ ਇਹ ਇਹਦੇ ਨਾਲ ਹੀ ਆਈ ਸੀਗੀ।
ਇਹਦੇ ਨਾਲ ਹੀ ਆਈ ਸੀਗੀ ਤੇ ਇਹ ਹੋ ਗਈ ਆ ਹੁਣ ਬਹੁਤ ਜ਼ਿਆਦਾ ਪੁਰਾਣੀ ਤੇ ਇਹਦੇ ਤੋਂ ਨੰਬਰ ਨੰਬਰ ਤੇ ਗਏ ਮਿਟ। ਪਰ ਫਿਰ ਵੀ ਆਪਾਂ ਇਹਦੇ ਨਾਲ ਹੁਣ ਜਦੋਂ ਆਪਾਂ ਇਹਨੂੰ ਅੰਦਰਲੀ ਚੂੜੀ ਦੇ ਵਿੱਚ ਬਹਿੰਦਾ ਵੇਖ ਲਿਆ ਨਾ ਇਸ ਚੀਜ਼ ਨੂੰ, ਤਾਂ ਹੁਣ ਆਪਾਂ ਇਹਨੂੰ, ਕਿਉਂਕਿ ਇਹਦੇ 'ਚ ਫੀਤਾ ਨਹੀਂ ਪੈਂਦਾ, ਇਹਦੇ ਵਿੱਚ ਫੀਤਾ ਨਹੀਂ ਪੈਂਦਾ, ਠੀਕ ਹੈ ਜੀ। ਇਹਨੂੰ ਆਪਾਂ ਗੇਜ ਨਾਲ ਚੈੱਕ ਕਰ ਲਿਆ ਵਾ। ਹੁਣ ਗੇਜ ਤੇ ਨੰਬਰ ਹੈ ਨਹੀਂ ਆ, ਹੁਣ ਆਪਾਂ ਇਹਦੇ ਗੇਜ ਨੂੰ ਜਿਹੜਾ ਵਾ ਚੈੱਕ ਕਰ ਸਕਦੇ ਆ ਫੀਤੇ ਦੇ ਨਾਲ, ਠੀਕ ਹੈ ਜੀ। ਇਹਨੂੰ ਗੇਜ ਨੂੰ ਆਪਾਂ ਫੀਤੇ ਦੇ ਨਾਲ ਚੈੱਕ ਕਰ ਸਕਦੇ ਹਾਂ। ਹੁਣ ਜੇ ਵੇਖਿਆ ਜਾਵੇ ਇੱਕ ਚੀਜ਼ ਦਾ ਹੋਰ ਪੰਗਾ ਪੈਣ ਡਿਆ, ਉਹ ਇਹ ਆ ਕਿ ਇਹ ਗੇਜ ਹੈਗੀ ਸਾਰੀ ਅੱਧੀ ਇੰਚੀ ਦੀ, ਚੂੜੀ ਹੁਣ ਇੰਚੀ ਦੀ ਆ, ਉਹਨੂੰ ਆਪਾਂ ਹੁਣ ਕਿਵੇਂ ਮਿਣਾਂਗੇ? ਹੁਣ ਮੰਨ ਲਓ ਵੀ ਆਪਾਂ ਇੰਚੀ 'ਚ ਚੂੜੀਆਂ ਮਿਣੀਆਂ, ਇਹ ਗੇਜ ਅੱਧੀ ਇੰਚੀ ਦੀ ਆ ਹਨਾ, ਆਪਾਂ ਹੁਣ ਇਹਨੂੰ ਕਿਵੇਂ ਮਿਣਾਂਗੇ? ਹੁਣ ਇਹਨੂੰ ਆਪਾਂ ਇਸ ਤਰ੍ਹਾਂ ਮਿਣਨਾ ਵਾ ਵੀ ਇਹਦੀ ਅੱਧੀ ਇੰਚੀ ਦੇ ਵਿੱਚ ਜਿਹੜੇ ਆਉਂਦੇ ਆ ਨਾ ਦੰਦੇ, ਆਪਾਂ ਉਹਨਾਂ ਨੂੰ ਮਿਣ ਲੈਣਾ ਵਾ, ਠੀਕ ਹੈ ਜੀ। ਤੇ ਫਿਰ ਉਹਨਾਂ ਨੂੰ ਆਪਾਂ ਡਬਲ ਕਰ ਦੇਣਾ, ਯਾਨੀ ਕਿ ਇੰਚੀ ਪੂਰਾ ਹੋ ਗਿਆ ਆਪਣਾ। ਤੇ ਇਹਦੇ ਦੰਦੇ ਆਉਣ ਡਏ ਆ ਇੱਕ ਦੋ ਤਿੰਨ ਚਾਰ ਪੰਜ ਛੇ, ਸਾਢੇ ਛੇ, ਸਾਢੇ ਛੇ ਤੇ ਸਾਢੇ ਛੇ ਤੇਰਾਂ, ਠੀਕ ਹੈ ਜੀ। ਇਹ ਤੇਰਾਂ ਦੰਦੇ, ਯਾਨੀ ਕਿ ਇਹਦੀ ਚੂੜੀ ਜਿਹੜੀ ਆ ਇਹ ਤੇਰਾਂ ਚੂੜੀ ਆ, ਢਿੰਬਰੀ ਦੀ ਤੇਰਾਂ ਚੂੜੀ ਆ। ਜੇ ਆਪਾਂ ਮੰਨ ਲਓ ਕੱਲੀ ਢਿੰਬਰੀ ਵੀ ਕੋਈ ਲੈ ਆਵੇ ਤੇ ਇਹਦਾ ਨਟ ਬਣਾਉਣਾ ਵਾ ਤੇ ਇਵੇਂ ਬਣਾਈਦਾ ਵਾ, ਠੀਕ ਹੈ ਜੀ। ਖਰਾਦ ਤੇ ਐਵੇਂ ਨਟ ਬਣਦੇ ਆ ਜਿਹੜੇ ਵੀ ਬਣਦੇ ਆ। ਵੈਸੇ ਤਾਂ ਚਲੋ ਨਟ ਅੱਜ ਕੱਲ੍ਹ ਜਿਹੜੇ ਮਸ਼ੀਨਾਂ ਬਣਾਉਂਦੀਆਂ ਉਹ ਇਕੱਲਾ ਕੋਈ ਖਰਾਦ ਤੇ ਨਹੀਂ ਬਣਦੇ, ਉਹ ਕੁਛ ਮਸ਼ੀਨਾਂ ਹੋਰ ਹੁੰਦੀਆਂ ਵਾ, ਬਹੁਤ ਐਡਵਾਂਸ ਮਸ਼ੀਨਾਂ ਆ ਗਈਆਂ ਵਾ, ਕਿਉਂਕਿ ਇੱਕ ਛੋਟੀਆਂ ਛੋਟੀਆਂ ਢਿੰਬਰੀਆਂ ਜਿਹੜੀਆਂ ਵਾ ਉਹ ਖਰਾਦ ਤੇ ਨਹੀਂ ਬਣਦੀਆਂ ਹੁਣ, ਬਹੁਤ ਜ਼ਿਆਦਾ ਪ੍ਰੋਡਕਸ਼ਨ ਨਿਕਲਦੀ ਆ ਇਹਨਾਂ ਦੀ, ਤੇ ਉਹ ਮਸ਼ੀਨਾਂ ਕੁਛ ਹੋਰ ਟਾਈਪ ਦੀਆਂ ਹੁੰਦੀਆਂ ਵਾ। ਤੇ ਪਰ ਜੇ ਕੋਈ ਸਾਡੇ ਕੋਲ ਇਹੋ ਜਿਹਾ ਕੰਮ ਆਉਂਦਾ ਵਾ ਤੇ ਅਸੀਂ ਉਹਨੂੰ ਕਿਵੇਂ ਹੈਂਡਲ ਕਰਦੇ ਆ, ਉਹਦੇ ਬਾਰੇ ਤੁਹਾਨੂੰ ਦੱਸਣ ਦਾ ਹਾਂ। ਤੇ ਜਾਂ ਤੁਸੀਂ ਘਰੇ ਜੇ ਕਿਤੇ ਤੁਹਾਡੇ ਕੋਲੇ ਮੰਨ ਲਓ ਕੋਈ ਵੱਡੇ ਨਟ, ਜਿਵੇਂ ਹੁੱਕ ਦੇ ਨਟ ਹੁੰਦੇ ਆ, ਜਿਵੇਂ ਇੱਥੇ ਹੁੱਕ ਪਈ ਆ, ਆਹ ਵੇਖੋ ਹੁੱਕ ਵਾ, ਆਹ ਵੇਖੋ ਹੁੱਕ ਵਾ। ਹੁਣ ਇਹਦੇ ਤੇ ਕੀ ਹੁੰਦਾ ਵਾ ਕਿ ਕਈ ਵਾਰੀ ਇਹਦੇ ਨਟ ਲੋਕ ਲੈ ਕੇ ਆਉਂਦੇ ਆ ਵੱਡੇ, ਇਹਦੀ ਤੇ ਇਹਦੀ ਤੇ ਆਪਾਂ ਚੂੜੀ ਅੰਦਰੋਂ ਬਾਹਰੋਂ ਕੀ ਹੁੰਦਾ ਵਾ ਕਿ ਕਈ ਵਾਰੀ ਉਹ ਦੂਜੀ ਹੁੱਕ ਦਾ ਨਟ ਚੜਾਉਂਦੇ ਰਹਿੰਦੇ ਆ ਜ਼ਿਮੀਂਦਾਰ ਵੀਰ, ਜਿਹੜੇ ਕਿਸਾਨ ਵੀਰ ਵਾ, ਉਹ ਕੀ ਕਰਦੇ ਆ ਵੀ ਮੰਨ ਲਓ ਹੁਣ ਇਹਦੇ ਤੇ ਨਟ ਕੋਈ ਧੱਕੇ ਨਾਲ ਚੜਾਉਣਗੇ ਤੇ ਆਹ ਹਾਲ ਹੋ ਜਾਊਗਾ, ਚੂੜੀਆਂ ਖਰਾਬ ਹੋ ਜਾਣਗੀਆਂ। ਇਹਦਾ ਤੇ ਨਟ ਹੁਣ ਮਿਣਿਆ ਜਾ ਸਕਦਾ, ਤੁਸੀਂ ਆਪ ਦੇ ਹਿਸਾਬ ਨਾਲ ਉਹਦੀਆਂ ਚੂੜੀਆਂ ਚੈੱਕ ਕਰ ਸਕਦੇ ਜੇ, ਠੀਕ ਹੈ ਜੀ। ਇੰਚੀ ਦੇ ਵਿੱਚ ਕਿੰਨੀਆਂ ਚੂੜੀਆਂ ਆਉਣ ਡਈਆਂ ਇਹਦੀਆਂ। ਹੁਣ ਚੂੜੀਆਂ ਹੈਗੀਆਂ ਇੰਚੀ ਦੇ ਵਿੱਚ ਇੱਕ ਦੋ ਤਿੰਨ ਚਾਰ, ਸਾਢੇ ਚਾਰ ਚੂੜੀ ਆ ਜੀ, ਸਾਢੇ ਚਾਰ ਚੂੜੀ ਹੈ, ਯਾਨੀ ਕਿ ਇਹਦੇ ਤੇ ਜਿਹੜੀ ਢਿੰਬਰੀ ਲੱਗਣੀ ਆ ਉਹ ਵੀ ਸਾਢੇ ਚਾਰ ਚੂੜੀ ਦੀ ਲੱਗੂਗੀ, ਤੇ ਉਹ ਢਿੰਬਰੀ ਐਡੀ ਵੱਡੀ ਹੋਣੀ ਹੈ ਕਿ ਉਹਦੇ 'ਚ ਤੇ ਫੀਤਾ ਪੈ ਜਾਣਾ। ਨਾਰਮਲੀ ਗੱਲ ਆ ਕਿ ਉਹ ਹਰ ਬੰਦਾ ਮਿਣ ਸਕਦਾ ਵਾ, ਠੀਕ ਹੈ ਜੀ। ਇਸ ਕਰਕੇ ਇਹੋ ਜਿਹੀਆਂ ਵੀਡੀਓ ਵੇਖਣ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਲੋਕਾਂ ਨੂੰ ਹੋਰ ਵੀ ਜਾਣਕਾਰੀ ਮਿਲ ਸਕੇ। ਤੇ ਜੇ ਕੋਈ ਇਸ ਤੋਂ ਅਲੱਗਾ ਹੋਰ ਕਿਸੇ ਚੀਜ਼ ਦੀ ਜਾਣਕਾਰੀ ਚਾਹੀਦੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਤੁਹਾਨੂੰ ਉਹਦੇ ਬਾਰੇ ਜ਼ਰੂਰ ਦੱਸੂੰਗਾ। ਧੰਨਵਾਦ ਜੀ।